ਭੈਣ ਜੀ, ਮਾਣਕ ਸਾਹਿਬ ਵੀ ਚਲੋ ਇਸ ਵੇਲੇ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਬਾਰੇ ਵੀ ਕਾਫੀ ਕੁਝ ਬੋਲਿਆ ਗਿਆ ਇੱਕ ਗਾਇਕਾ ਦੇ ਵੱਲੋਂ।
ਜੀ ਜੀ
ਇੱਕ ਦੋ ਚੈਨਲ ਆ ਜਿਹੜੇ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰ ਰਹੇ ਆ, ਹਨਾ?
ਜੀ।
ਤੇ ਮਾਣਕ ਸਾਹਿਬ ਦੇ ਨਾਲ ਤੁਸੀਂ ਕਿੱਥੇ ਕਿੱਥੇ ਕਿੰਨੇ ਸ਼ੋਅ ਲਾਏ?
ਹਾਂਜੀ, ਅਸੀਂ ਇੱਧਰ ਵੀ ਬਹੁਤ ਜ਼ਿਆਦਾ ਲਾਏ, ਇੰਡੀਆ 'ਚ ਵੀ।
ਜੀ।
ਬਾਕੀ ਅਸੀਂ ਉਹਨਾਂ ਨਾਲ ਇੰਗਲੈਂਡ ਗਏ ਸੀਗੇ। ਠੀਕ ਹੈ ਜੀ, ਇੰਗਲੈਂਡ ਤੋਂ ਉੱਥੇ ਹੀ ਸਾਨੂੰ ਉਹਨਾਂ ਨੇ ਬੁੱਕ ਕਰ ਲਿਆ ਪਾਰਟੀ ਨੇ, ਫਿਰ ਅਸੀਂ ਕੈਨੇਡਾ ਉਹਨਾਂ ਨਾਲ ਗਏ ਆ।
ਅੱਛਾ ਜੀ ਜੀ। ਉੱਥੋਂ ਕੈਨੇਡਾ ਵੀ ਗਏ, ਮਤਲਬ ਤੁਸੀਂ ਫੋਰਨ ਦੇ ਟੂਰ ਵੀ ਲਾਏ ਮਾਣਕ ਸਾਹਿਬ ਉਹਨਾਂ ਦੇ ਨਾਲ।
ਹਾਂਜੀ, ਅਸੀਂ ਜੀ ਹਾਂਜੀ ਹਾਂਜੀ, ਕਾਫੀ ਉਹਨਾਂ ਨਾਲ।
ਉਹਨਾਂ ਦਾ ਸੁਭਾਅ ਕਿਦਾਂ ਦਾ ਸੀ?
ਜੀ, ਬਹੁਤ ਅੱਛਾ ਸੀ। ਸਾਨੂੰ ਕਿਸੇ ਬਾਰੇ ਕੁਝ ਨਹੀਂ ਅਸੀਂ ਕਹਿ ਸਕਦੇ, ਸਾਡੇ ਨਾਲ ਬਹੁਤ ਅੱਛੇ ਸੀਗੇ, ਹਸਮੁਖ ਉਹਨਾਂ ਦਾ ਸੁਭਾਅ ਸੀਗਾ, ਨੇਚਰ ਬਹੁਤ ਅੱਛੀ ਸੀਗੀ।
ਜੀ ਜੀ
ਉਹ ਤੇ ਇੱਥੋਂ ਤੱਕ ਮੈਨੂੰ ਕਹਿ ਦਿੰਦੇ ਸੀ ਵੀ ਮੇਰੀ ਜਿਹੜੀ ਬੇਟੀ ਸ਼ੈਂਟੂ ਆ ਨਾ, ਮੈਨੂੰ ਤੂੰ ਉਹਦੇ ਮਤਲਬ ਬਿਲਕੁਲ ਤੂੰ ਮੈਨੂੰ ਉਹ ਨਜ਼ਰ ਆ ਰਹੀ ਆ।
ਜੀ। ਉਹਦੇ ਵਰਗੀ ਹੈ।
ਅਸੀਂ 2-4 ਸਾਲ ਰਹੇ, ਅਸੀਂ ਕਦੀ ਵੀ ਮਤਲਬ ਉਹਨਾਂ ਦੀ ਕੋਈ ਕਦੀ ਹਸਮੁਖ ਉਹਨਾਂ ਦਾ ਚਿਹਰਾ ਰਿਹਾ। ਮੈਂ ਤੇ ਇਸ ਹੱਕ 'ਚ ਹੈ ਨਹੀਂ, ਬਹੁਤ ਜ਼ਿਆਦਾ ਗਲਤ ਕਹਿ ਰਹੇ ਹੋ, ਏਦਾਂ ਨਹੀਂ ਕਿਸੇ ਨੂੰ ਭੰਡਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਵੀ ਕਿਸੇ ਟਾਈਮ ਉਹਨਾਂ ਨਾਲ ਪ੍ਰੋਗਰਾਮ ਲਾਏ ਹੋਏ, ਰੋਟੀ ਖਾਧੀ ਹੋਈ ਉਹਨਾਂ ਦੇ ਸਿਰ ਤੋਂ।
ਜੀ
ਗੱਲ ਇਹ ਵੀ ਇਹ ਹੁਣ ਅੱਜ ਆਰਟਿਸਟ ਸਾਡੇ ਨਹੀਂ ਰਹੇ, ਆਪਾਂ ਉਹਨਾਂ ਨੂੰ ਭੰਡਣਾ ਸ਼ੁਰੂ ਕਰ ਦਿੱਤਾ।
ਜੀ
ਗੱਲ ਗਲਤ ਜ਼ਿਆਦਾ, ਬਹੁਤ ਜ਼ਿਆਦਾ ਗਲਤ ਆ। ਨਹੀਂ, ਏਦਾਂ ਨਹੀਂ ਹੋਣੀ ਚਾਹੀਦੀ।
ਜੀ ਜੀ
ਠੀਕ ਆ, ਤੁਸੀਂ ਵੀ ਕਿਸੇ ਟਾਈਮ ਉਹਨਾਂ ਨਾਲ ਰੋਟੀ ਖਾਧੀ ਆ, ਤੁਹਾਨੂੰ ਉਹਨਾਂ ਨੇ ਵੀ ਤੁਹਾਡੇ ਪੇਟ 'ਚ ਰੋਟੀ ਪਾਈ ਆ, ਪਰ ਤੁਸੀਂ ਹੁਣ ਕਿਉਂ ਭੰਡ ਰਹੇ ਹੋ ਉਹਨਾਂ ਨੂੰ?
ਜੀ ਪਰ ਭੈਣ ਜੀ, ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਦੇ ਨਾਲੋਂ ਸ਼ਾਇਦ ਜ਼ਿਆਦਾ ਪ੍ਰੋਗਰਾਮ ਲਾਏ ਹੋਣਗੇ, ਛਿੰਦਾ ਜੀ ਦੇ ਨਾਲ ਜਾਂ ਮਾਣਕ ਸਾਹਿਬ ਦੇ ਨਾਲ।
ਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਮੇਰੇ ਨਾਮਵਰ ਜਿੰਨੇ ਆਪਣੇ ਇੱਥੇ ਆਰਟਿਸਟ ਆ, ਤਕਰੀਬਨ ਮਤਲਬ ਕੋਈ ਨਹੀਂ ਹੋਣਾ ਜਿਨ੍ਹਾਂ ਦੇ ਨਾਲ ਅਸੀਂ ਸਟੇਜਾਂ ਨਹੀਂ ਲਾਈਆਂ।
ਜੀ। ਤੇ ਜਾਂ ਨਹੀਂ।
ਪਾਲੀ ਦੇਤਵਾਲੀਆ ਤੋਂ ਲਾ ਕੇ ਮੁਹੰਮਦ ਸਦੀਕ ਜੀ ਤੱਕ ਸਾਰੇ ਹੀ ਮਤਲਬ ਆਰਟਿਸਟ ਨਾਲ, ਸੰਦੀਲਾ ਜੀ ਨਾਲ ਮੇਰੀਆਂ ਕੈਸਟਾਂ ਆਈਆਂ ਸੀਗੀਆਂ।
ਜੀ।
ਪਰ ਅਸੀਂ ਕਦੀ ਸਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ, ਨਾ ਅਸੀਂ ਕਿਸੇ ਨੂੰ ਕਿਹਾ। ਹੁਣ ਵੀ ਜੋ ਇਹ ਕਰ ਰਹੇ ਆ ਬਹੁਤ ਗਲਤ ਕਰ ਰਹੇ। ਕੋਈ ਗਾਇਕਾ ਜਾਂ ਕੋਈ ਗਾਇਕਾ, ਉਹਨਾਂ ਨੂੰ ਨਹੀਂ ਏਦਾਂ ਦੀ ਗੱਲ ਕਰਨੀ ਚਾਹੀਦੀ।
ਗੱਲ ਤੋਂ ਸਿੱਟਾ ਇਹੀ ਨਿਕਲਦਾ ਜੀ ਕਿ ਜੇ ਅਸੀਂ ਚੰਗੇ ਆ ਤੇ ਸਾਰੀ ਦੁਨੀਆ ਚੰਗੀ।